ਤੁਸੀਂ ਦੇਖ ਰਹੇ ਹੋ tv7 Punjab, ਮੈਂ ਤੁਹਾਡੇ ਨਾਲ vinaydua। ਸੂਬੇ ਦੀ ਸੱਤਾ ਤੇ ਕਾਬਜ ਆਮ ਆਦਮੀ ਪਾਰਟੀ ਦੇ ਵੱਲੋਂ ਅਕਸਰ ਇਹ ਪ੍ਰਚਾਰ ਕੀਤਾ ਜਾਂਦਾ ਹੈ ਕਿ ਪੰਜਾਬ ਦੇ ਲੋਕਾਂ ਦੀ ਸਿਹਤ ਸੁਵਿਧਾਵਾਂ ਦੇ ਵਾਸਤੇ ਪੂਰੇ ਜ਼ੋਰਾਂ ਸ਼ੋਰਾਂ ਨਾਲ ਕੰਮ ਕੀਤਾ ਜਾ ਰਿਹਾ ਹੈ ਔਰ ਜਿਹੜੀ ਆਮ ਆਦਮੀ ਪਾਰਟੀ ਜੋ ਕਿ ਸੱਤਾ ਤੇ ਕਾਬਜ ਹੈ, ਉਹਨਾਂ ਦਾ ਮੁੱਖ ਏਜੰਡਾ ਇਹੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਵਧੀਆ ਸਿਹਤ ਸੁਵਿਧਾਵਾਂ ਮਿਲਣ। ਪਰ ਹੁਣ ਇੱਕ ਐਸੀ ਤਸਵੀਰ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਜਿਹਨੂੰ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਉਹ ਤਸਵੀਰ ਇਹਨਾਂ ਸਾਰੇ ਦਾਅਵਿਆਂ ਨੂੰ ਝੂਠਾ ਸਾਬਤ ਕਰਦੀ ਹੈ। ਮਾਮਲਾ ਸਾਹਮਣੇ ਆਇਆ ਲੁਧਿਆਣੇ ਦੇ ਸਿਵਲ ਹਸਪਤਾਲ ਤੋਂ। ਦੱਸ ਦਈਏ ਕਿ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਤੇ ਜਿਹੜੀ ਤੁਹਾਨੂੰ ਦੋ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਜਿਹਦੇ ਵਿੱਚ ਇੱਕ ਪਹਿਲੀ ਤਸਵੀਰ ਹੈ ਜਿਸ ਤਸਵੀਰ ਦੇ ਵਿੱਚ ਇੱਕ ਡਾਕਟਰ ਜਿਹੜੇ ਇੱਕ ਮਰੀਜ਼ ਦਾ ਇਲਾਜ ਕਰ ਰਹੇ ਨੇ ਔਰ ਉਹਦੇ ਸਿਰ ਤੇ ਟਾਂਕੇ ਲਗਾਏ ਜਾ ਰਹੇ ਨੇ, ਔਰ ਜਿਹੜੀ ਦੂਸਰੀ ਤਸਵੀਰ ਹੈ ਉਸ ਦੇ ਵਿੱਚ ਇਸ ਬੰਦੇ ਦੀਆਂ ਜਿਹੜੀਆਂ ਨਾੜੀਆਂ ਸਰੀਰ ਦੀਆਂ ਬਾਹਰ ਨਿਕਲੀਆਂ ਹੋਈਆਂ ਨੇ, ਉਸ ਨਾੜੀਆਂ ਨੂੰ ਦੋ ਬੰਦੇ ਵਾਪਸ ਅੰਦਰ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਔਰ ਇਹ ਦੋਨੇ ਤਸਵੀਰਾਂ ਇੱਕੋ ਹੀ ਬੰਦੇ ਦੀਆਂ ਨੇ। ਔਰ ਇੱਥੇ ਪਹਿਲੇ ਇਹ ਦੱਸ ਦਈਏ ਕਿ ਇਹ ਜਿਹੜਾ ਮਾਮਲਾ ਆ ਲੁਧਿਆਣਾ ਸਿਵਲ ਹਸਪਤਾਲ ਦੇ ਵਿੱਚ ਆਇਆ ਸੀ, ਜਿੱਥੇ ਦੋ ਭੈਣ ਭਰਾਵਾਂ ਦੇ ਉੱਤੇ ਇੱਕ ਬੰਦੇ ਦੇ ਵੱਲੋਂ ਹਮਲਾ ਕੀਤਾ ਗਿਆ ਸੀ। ਬੜਾ ਜ਼ਬਰਦਸਤ ਉਹਨਾਂ ਦੇ ਅਟੈਕ ਹੋਇਆ ਸੀ, ਜਿਸ ਦੇ ਵਿੱਚ ਭਰਾ ਦੇ ਸਿਰ ਤੇ ਸੱਟਾਂ ਲੱਗੀਆਂ ਸੀ ਔਰ ਉਹਦੀ ਪੇਟ ਔਰ ਛਾਤੀ ਦੀਆਂ ਨਾੜੀਆਂ ਬਾਹਰ ਆ ਗਈਆਂ ਸੀ ਤੇ ਭੈਣ ਦੇ ਸਿਰ ਤੇ ਸੱਟਾਂ ਲੱਗੀਆਂ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਇਲਾਜ ਲਈ ਲੁਧਿਆਣੇ ਦੇ ਸਿਵਲ ਹਸਪਤਾਲ ਲਿਆਂਦਾ ਗਿਆ। ਹੁਣ ਜਿਹੜੀ ਇਹ ਪਹਿਲੀ ਤਸਵੀਰ ਸੀ ਜਿਹਦੇ ਵਿੱਚ ਡਾਕਟਰ ਵੱਲੋਂ ਉਹਨਾਂ ਦੇ ਸਿਰ ਤੇ ਟਾਂਕੇ ਲਗਾਏ ਜਾ ਰਹੇ ਨੇ, ਇਸੇ ਬੰਦੇ ਦੀ ਜਿਹੜੀ ਦੂਜੀ ਤਸਵੀਰ ਹੈ ਉਹ ਤਸਵੀਰ ਜਿਹੜੀ ਹੈ ਸਿੱਧੇ ਤੌਰ ਦੇ ਉੱਤੇ ਸਿਵਲ ਹਸਪਤਾਲ ਦੀ ਜਿਹੜੀ ਵਿਵਸਥਾ ਹੈ ਉਹਦੇ ਤੇ ਸਵਾਲ ਖੜੇ ਕਰ ਰਹੀ ਹੈ, ਕਿਉਂਕਿ ਜਿਹੜੀ ਦੂਜੀ ਤਸਵੀਰ ਜਿਸ ਦੇ ਵਿੱਚ ਇਹ ਨਾੜੀਆਂ ਅੰਦਰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਦੋ ਉਹ ਸ਼ਖਸ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਇਸੇ ਹਸਪਤਾਲ ਦਾ ਸਵੀਪਰ ਹੈ ਔਰ ਦੂਜਾ ਹਸਪਤਾਲ ਦਾ ਜਿਹੜਾ ਐਮਰਜੈਂਸੀ ਦਾ ਫੋਰਥ ਕਲਾਸ ਬੁਆਏ ਹੈ। ਹੁਣ ਇਸ ਮਾਮਲੇ ਦੇ ਵਿੱਚ ਜਿਹੜੇ ਸਿਵਲ ਹਸਪਤਾਲ ਲੁਧਿਆਣਾ ਦੇ ਵਿੱਚ ਜਿਹੜਾ ਇਹ ਕੰਮ ਹੈ, ਇਹ ਕੰਮ ਸਰਜਨ ਦੇ ਵੱਲੋਂ ਕੀਤਾ ਜਾਣਾ ਸੀ। ਹੁਣ ਹਸਪਤਾਲ ਦੇ ਵਿੱਚ ਸਰਜਨ ਅਵੇਲੇਬਲ ਨਹੀਂ, ਜਾਂ ਇਹ ਜਿਹੜੇ ਦੋਨੇ ਬੰਦੇ ਹੈ ਸਵੀਪਰ ਔਰ ਫੋਰਥ ਕਲਾਸ, ਇਹ ਸਰਜਨ ਤੋਂ ਵੀ ਵਧੀਆ ਕੰਮ ਕਰਦੇ ਨੇ, ਇਹ ਤਾਂ ਅਸੀਂ ਨਹੀਂ ਕਹਿ ਸਕਦੇ। ਪਰ ਇਹ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਇਹ ਸਿੱਧੇ ਤੌਰ ਦੇ ਉੱਤੇ ਕਿਤੇ ਨਾ ਕਿਤੇ ਸਿਵਲ ਹਸਪਤਾਲ ਦੀ ਵਿਵਸਥਾ ਤੇ ਮੈਨੇਜਮੈਂਟ ਤੇ ਸਵਾਲ ਖੜੇ ਕਰ ਰਹੀ ਹੈ। ਸੋ ਇੱਥੇ ਇਹ ਵੀ ਦੱਸ ਦਈਏ ਕਿ ਇਹ ਜਿਹੜਾ ਮਾਮਲਾ ਹੈ ਇਹ ਬੀਤੀ 28 ਦਸੰਬਰ ਦਾ ਹੈ, ਜਦੋਂ ਲੁਧਿਆਣੇ ਦੇ ਥਾਣਾ ਡਿਵੀਜ਼ਨ 3 ਇਲਾਕੇ ਦੇ ਵਿੱਚ ਦੋ ਭੈਣ ਭਰਾਵਾਂ ਤੇ ਹਮਲਾ ਹੋਇਆ ਸੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਲੁਧਿਆਣਾ ਸਿਵਲ ਹਸਪਤਾਲ ਇਲਾਜ ਲਈ ਲਿਆਂਦਾ ਗਿਆ ਸੀ ਔਰ ਇੱਥੋਂ ਦੋਨੇ ਭੈਣ ਭਰਾਵਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਉਹਨਾਂ ਦੀ ਛੁੱਟੀ ਹੋਈ ਹੈ ਤੇ ਉਹ ਵਾਪਸ ਆਏ ਨੇ ਔਰ ਉਸ ਤੋਂ ਬਾਅਦ ਇਹ ਤਸਵੀਰਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆਈਆਂ ਨੇ। ਸੋ ਹੁਣ ਇਸ ਮਾਮਲੇ ਵਿੱਚ ਜਿਹੜੇ ਇਸ ਹਸਪਤਾਲ ਦੇ ਇਸ ਜ਼ਿੰਮੇਦਾਰ ਨੇ, ਜਿਨ੍ਹਾਂ ਦੇ ਉੱਤੇ ਇਸ ਹਸਪਤਾਲ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਹੈ, ਉਹਨਾਂ ਅਫਸਰਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸੋ ਸਾਡੇ ਨਾਲ ਹੁਣ ਇਸ ਟਾਈਮ ਮੌਜੂਦ ਨੇ ਸਿਵਲ ਹਸਪੀਟਲ ਦੇ ਐਸਐਮਓ ਡਾਕਟਰ ਮਨਦੀਪ ਸਿੱਧੂ। ਅਸੀਂ ਉਹਨਾਂ ਨਾਲ ਇਸ ਟੌਪਿਕ ਤੇ ਗੱਲਬਾਤ ਕਰਾਂਗੇ ਕਿ ਜਿਹੜੀ ਇਹ ਵੀਡੀਓ ਸਾਹਮਣੇ ਆਈ ਹੈ, ਉਹਨਾਂ ਦਾ ਇਸ ਮਾਮਲੇ 'ਚ ਕੀ ਕਹਿਣਾ ਹੈ। ਡਾਕਟਰ ਸਾਹਿਬ, ਇੱਕ ਵੀਡੀਓ ਆਈ ਹੈ ਸਾਹਮਣੇ, ਕੋਈ ਇੱਕ ਪੇਸ਼ੈਂਟ ਆਇਆ ਸੀ ਕਾਫੀ ਸਿੱਕ, ਉਹਦੀਆਂ ਨਾੜੀਆਂ ਤੱਕ ਅੰਤੜੀਆਂ ਬਾਹਰ ਨਿਕਲੀਆਂ ਹੋਈਆਂ ਸੀ, ਬਟ ਜਿੱਦਾਂ ਕਿ ਐਲੀਗੇਸ਼ਨ ਨੇ ਦੱਸਿਆ ਜਾ ਰਿਹਾ ਵੀ ਜਿਹੜੇ ਡਾਕਟਰ ਮੌਜੂਦ ਸੀਗੇ ਔਨ ਡਿਊਟੀ ਈਐਮਓ, ਉਹਨਾਂ ਦੇ ਵੱਲੋਂ ਕੁਝ ਆਪ ਟ੍ਰੀਟਮੈਂਟ ਕਰਨ ਦੀ ਜਗ੍ਹਾ ਤੇ ਜਿਹੜੇ ਅੰਦਰ ਸਫਾਈ ਕਰਦੇ ਆ ਜਾਂ ਫੋਰਥ ਕਲਾਸ ਨੇ, ਉਹਨਾਂ ਕੋਲੋਂ ਟ੍ਰੀਟਮੈਂਟ ਕਰਾਇਆ ਗਿਆ।
ਦੇਖੋ ਜੀ, ਇਹਦੇ ਬਾਰੇ ਮੈਨੂੰ ਤੁਹਾਡੇ ਕੋਲੋਂ ਹੀ ਜਾਣਕਾਰੀ ਮਿਲ ਰਹੀ ਹੈ। ਮੈਨੂੰ ਨਾ ਕੋਈ ਰਿਟਨ ਕੰਪਲੇਂਟ ਹਲੇ ਤੱਕ ਆਈ ਹੈ, ਪਰ ਮੈਂ ਹੁਣ ਕਿਉਂਕਿ ਜੋ ਤੇ ਇਹਦਾ ਡਿਟੇਲ ਦਾ ਮੈਂ ਸਾਰਾ ਇਹਦਾ ਇਨਵੈਸਟੀਗੇਟ ਕਰੂੰਗੀ, ਡੇਟ ਵਗੈਰਾ, ਕਿਹਦੀ ਡਿਊਟੀ ਹੈ, ਕਿਹੜਾ ਈਐਮਓ ਸੀ, ਕਿਹੜਾ ਪੈਰਾਮੈਡੀਕਲ ਸਟਾਫ ਸੀ, ਤੇ ਇਹਦੇ ਉੱਤੇ ਕਾਰਵਾਈ ਕੀਤੀ ਜਾਏਗੀ ਤੇ ਅੱਗੇ ਤੋਂ ਇਹੋ ਜਿਹਾ ਨਾ ਹੋਵੇ, ਇਹ ਵੀ ਇਨਸ਼ੋਰ ਕੀਤਾ ਜਾਏਗਾ।
ਇਹ ਡਾਕਟਰ ਸਾਹਿਬ, ਮਾਮਲਾ ਜਿਹੜਾ ਜੀ 28 ਦਸੰਬਰ ਦਾ ਜੀ ਸ਼ਾਮ ਨੂੰ, ਕਿਉਂਕਿ ਜਿਹੜਾ ਪੇਸ਼ੈਂਟ ਸੀ ਕਾਫੀ ਸਿੱਕ ਸੀਗਾ ਔਰ ਪੇਸ਼ੈਂਟ ਨੂੰ ਜਦੋਂ ਭੇਜਿਆ ਗਿਆ, ਮਤਲਬ ਰੈਫਰ ਕਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਹੁਣ ਉਹ ਜੋ ਛੁੱਟੀ ਲੈ ਕੇ ਪਰਿਵਾਰ ਆਇਆ ਤੇ ਬਾਅਦ ਚ ਹੁਣ ਇਹ ਚੀਜ਼ ਸਾਹਮਣੇ ਆਈ ਹੈ। ਬਟ ਕਿਆ ਡਾਕਟਰ ਸਾਹਿਬ, ਕਿਤੇ ਲੱਗਦਾ ਨਹੀਂ ਇਸ ਤਰ੍ਹਾਂ ਦੇ ਐਡੇ ਸਿੱਕ ਪੇਸ਼ੈਂਟ ਨੂੰ ਦੇਖਣ ਦੀ ਜਗ੍ਹਾ ਇੱਕ ਫੋਰਥ ਕਲਾਸ ਔਰ ਜਿਹੜੇ ਜਿਨ੍ਹਾਂ ਦਾ ਕੰਮ ਪ੍ਰੋਪਰ ਸਾਫ਼ ਸਫਾਈ ਕਰਨਾ ਹੈ, ਉਹਨਾਂ ਨੂੰ ਕੀਤਾ ਜਾ ਰਿਹਾ, ਕਿ ਨੈਗਲੀਜੈਂਸੀ ਨਹੀਂ ਬਹੁਤ ਵੱਡੀ?
ਨਹੀਂ, ਇਹ ਮੈਂ ਤੁਹਾਨੂੰ ਹੀ ਕਹਿਣਾ ਕਿ ਮੈਂ ਇਹਦੀ ਪੁੱਛ ਪੜਤਾਲ ਪੂਰੀ ਇਨਵੈਸਟੀਗੇਟ ਕਰਕੇ, ਕਿਉਂਕਿ ਪਹਿਲਾਂ ਮੈਨੂੰ ਮੇਰੀ ਜਾਣਕਾਰੀ 'ਚ ਮਾਮਲਾ ਨਹੀਂ ਲਿਆਂਦਾ ਗਿਆ, ਅੱਜ ਆਇਆ ਹੈਗਾ, ਤੇ ਮੈਂ ਹੁਣ ਇਹਦੇ ਚੋਂ ਸਾਰਾ ਡਿਟੇਲ ਇਹਦਾ ਖੋਜਬੀਨ ਕਰਕੇ ਜਿਹੜਾ ਵੀ ਇਹਦੇ ਵਿੱਚ ਪਾਇਆ ਗਿਆ, ਉਹਦੀ ਪੂਰੀ ਅਸੀਂ ਉਹਦੀ ਜਵਾਬ ਤਲਬੀ ਕਰਾਂਗੇ ਤੇ ਉਹ 'ਤੇ ਐਕਸ਼ਨ ਵੀ ਲਵਾਂਗੇ ਤੇ ਅੱਗੇ ਤੋਂ ਇਹੋ ਜਿਹਾ ਨਾ ਹੋਵੇ, ਇਹਦੇ ਵਾਸਤੇ ਵੀ ਇਨਸ਼ੋਰ ਕਰਾਂਗੇ।
ਡਾਕਟਰ ਸਾਹਿਬ, ਅਕਸਰ ਦੇਖਣ ਦੇ ਵਿੱਚ ਇਹ ਕੋਈ ਮਤਲਬ ਜੇ ਆਪਾਂ ਕਹਿ ਸਕਦੇ ਹਾਂ ਪਹਿਲਾ ਮਾਮਲਾ ਨਹੀਂ ਹੈ, ਅਕਸਰ ਦੇਖਣ ਚ ਆਉਂਦਾ ਕਿ ਜਦੋਂ ਕੋਈ ਵੀ ਪੇਸ਼ੈਂਟ ਆਉਂਦਾ ਹੈ ਜਾਂ ਕਿਸੇ ਵੀ ਤਰ੍ਹਾਂ ਦਾ, ਚਾਹੇ ਉਹ ਸਿੱਕ ਹੈ ਜਾਂ ਕਿਤੇ ਮਾਮੂਲੀ ਬਿਮਾਰੀ ਹੈ, ਬਟ ਉੱਥੇ ਟ੍ਰੀਟਮੈਂਟ ਜਿਹੜਾ ਹੈ ਮੋਸਟਲੀ ਉਹ ਫੋਰਥ ਕਲਾਸ ਜਾਂ ਜਿਹੜੇ ਉੱਥੇ ਦੇ ਵਾਰਡ ਬੁਆਏ ਉਹੀ ਕਰਦੇ ਹੁੰਦੇ ਆ।
ਦੇਖੋ, ਟ੍ਰੀਟਮੈਂਟ ਤਾਂ ਡਾਕਟਰ ਨੇ ਹੀ ਦੇਣਾ ਹੁੰਦਾ, ਹੈਲਪ ਲੈ ਸਕਦੇ ਆ, ਕਿਉਂਕਿ ਐਮਰਜੈਂਸੀ ਜਿਵੇਂ ਸਿਵਲ ਹਸਪੀਟਲ ludhiana ਬਹੁਤ ਬਿਜ਼ੀ ਹੈਗਾ, ਤੁਹਾਨੂੰ ਵੀ ਪਤਾ ਹੈ, ਇੱਕੋ ਹਸਪੀਟਲ ਪੂਰੇ ਲੁਧਿਆਣੇ ਨੂੰ ਕੇਟਰ ਕਰ ਰਿਹਾ ਹੈਗਾ। ਆਪਣੇ ਇੱਥੇ ਕੋਈ ਮੈਡੀਕਲ ਕਾਲਜ ਗੌਰਮੈਂਟ ਦਾ ਵੀ ਨਹੀਂ ਹੈਗਾ, ਹੈ ਨਾ, ਤਾਂ ਸਾਡਾ ਬਹੁਤ ਹੈਵੀ ਹੈ। ਹੈਲਪ ਲੈ ਸਕਦੇ ਆ, ਪਰ ਪ੍ਰਾਇਮਰੀਲੀ ਤਾਂ ਉੱਠ ਕੇ ਈਐਮਓ ਦਾ ਹੀ ਦੇਖਣਾ ਬਣਦਾ ਪੇਸ਼ੈਂਟ ਨੂੰ। ਕਈ ਵਾਰ ਇੱਦਾਂ ਹੋ ਜਾਂਦਾ, ਬਹੁਤ ਰਸ਼ ਹੁੰਦਾ ਤਾਂ ਕੋਈ ਜ਼ਿਆਦਾ ਸਿੱਕ ਪੇਸ਼ੈਂਟ ਹੁੰਦਾ ਤਾਂ ਈਐਮਓ ਨੂੰ ਇਹ ਦੱਸਿਆ ਹੋਇਆ ਵੀ ਉਹਨੂੰ ਪਹਿਲਾਂ ਉਹਨੂੰ ਦੇਖਣਾ ਪੇਸ਼ੈਂਟ ਨੂੰ, ਉਸ ਵਿੱਚ 1-2 ਮਿੰਟ ਦਾ ਗੈਪ ਪੈ ਸਕਦਾ, ਪਰ ਐਸਾ ਨਹੀਂ ਹੈ ਕਿ ਗਰੋਸਲੀ ਇਹ ਇਕੱਲਾ ਉਹੀ ਕਰੇਗਾ। ਬੇਸਿਕਲੀ ਕੁਆਲੀਫਾਈਡ ਡਾਕਟਰ ਦਾ ਹੀ ਕੰਮ ਹੈ ਉਹਨੂੰ ਦੇਖਣਾ।
ਇਹਦੇ 'ਚ ਇੱਕ ਚੀਜ਼ ਹੋਰ ਸੀ ਡਾਕਟਰ ਸਾਹਿਬ, ਤੁਹਾਡੇ ਕੋਲੇ ਮਤਲਬ ਪੂਰੇ ਵਾਰਡ ਦੇ ਵਿੱਚ ਸਾਰੇ ਕੈਮਰੇ ਵੀ ਲੱਗੇ ਆ, ਸੀਸੀਟੀਵੀ ਹੈ।
ਜੀ।
ਇਹ ਵੀ ਇਹਦੇ ਵਿੱਚ ਦੱਸਿਆ ਗਿਆ ਕਿ ਡਾਕਟਰ ਕੋਲ ਖੜੇ ਰਹੇ, ਲੇਕਿਨ ਜਿਹੜਾ ਕੰਮ ਕੀਤਾ ਉਹ ਫੋਰਥ ਕਲਾਸ ਔਰ ਸਫਾਈ ਵਾਲਿਆਂ ਨੇ ਕੀਤਾ।
ਮੈਂ ਤੁਹਾਨੂੰ ਜਿਵੇਂ ਕਿ ਬਾਰ-ਬਾਰ ਇਹ ਦੋ ਵਾਰ ਵੀ ਕਹਿ ਚੁੱਕੀ, ਹੁਣ ਫੇਰ ਰਿਪੀਟ ਕਰਦੀ ਹਾਂ ਕਿ ਮੈਂ ਇਹਦੀ ਤਹਿ ਤੱਕ ਜਾਵਾਂਗੀ ਤੇ ਇਹ ਜੋ ਵੀ ਇਹਦੇ ਵਿੱਚ ਮੈਨੂੰ ਲੱਗਿਆ ਕਿ ਉਸ ਦਿਨ ਜੋ ਵੀ ਡਿਊਟੀ ਤੇ ਸੀਗਾ ਸਟਾਫ, ਉਹਨਾਂ ਦੀ ਸਭ ਦੀ ਮੈਂ ਐਕਸਪਲੇਨੇਸ਼ਨ ਕਾਲ ਕਰਕੇ ਮੈਂ ਜਵਾਬ ਤਲਬੀ ਕਰੂੰਗੀ।
ਇੱਕ ਚੀਜ਼ ਹੋਰ ਡਾਕਟਰ ਸਾਹਿਬ, ਮਤਲਬ ਮੈਂ ਸਿਰਫ ਤੁਸੀਂ ਇੱਕ ਹੁਣੇ ਗੱਲ ਦੱਸੀ ਹੈ ਕਿ ਡਾਕਟਰ ਹੈਲਪ ਲੈ ਸਕਦੇ ਆ, ਕਿਆ ਡਾਕਟਰ ਫੋਰਥ ਕਲਾਸ ਔਰ ਜਿਹੜੇ ਵਾਰਡ ਬੁਆਏ ਆ ਉਹਨਾਂ ਕੋਲੋਂ ਇਸ ਤਰ੍ਹਾਂ ਦੀ ਹੈਲਪ ਲੈ ਸਕਦੇ ਆ?
ਨਹੀਂ, ਡਾਕਟਰ ਹੈਲਪ ਲਈ ਨਹੀਂ ਕਹਿ ਸਕਦੇ। ਮੈਂ ਕਿਹਾ ਸੀ ਕਿ ਡਾਕਟਰ ਪੇਸ਼ੈਂਟ ਕੋਲ ਖੜਾ ਹੋਵੇ ਤਾਂ ਉਹ ਅਸਿਸਟ ਕਰਵਾ ਸਕਦਾ ਥੋੜੀ ਹੈਲਪ ਕਰਨ ਵਾਸਤੇ।
ਜੀ, ਮੈਂ
ਹੈਲਪ ਮੈਂ ਇਹ ਨਹੀਂ ਕਹੀ, ਮੈਂ ਇਹ ਕਿਹਾ ਕਿ ਕਈ ਵਾਰੀ ਪੇਸ਼ੈਂਟ ਰਸ਼ ਬਹੁਤ ਜ਼ਿਆਦਾ ਹੁੰਦਾ ਤਾਂ ਸਾਨੂੰ ਜਿਹੜਾ ਜ਼ਿਆਦਾ ਕ੍ਰਿਟੀਕਲ ਪੇਸ਼ੈਂਟ ਹੈ ਉਹਨੂੰ, ਕਿਉਂਕਿ ਇੱਕ ਇੱਕ ਈਐਮਓ ਹੁੰਦਾ ਹੁਣ ਸਾਡੇ ਕੋਲ ਹਜੇ ਹਾਊਸ ਸਰਜਨ ਵੀ ਚਲੇ ਗਏ ਨੇ, ਟੈਨਿਓਰ ਪੂਰਾ ਹੋ ਗਿਆ 31 ਦਸੰਬਰ ਨੂੰ, ਅਗਲੇ ਜੁਆਇਨ ਕਰ ਰਹੇ, ਹੌਲੀ ਹੌਲੀ ਉਹਨਾਂ ਦਾ ਰੋਸਟਰ ਬਣ ਜਾਏਗਾ। ਤੇ ਡਾਕਟਰ ਸਿੰਗਲ ਹੈਂਡਡ ਹੁੰਦਾ ਹੈ। ਸ਼ਾਮ ਨੂੰ ਜਿਵੇਂ ਕਿ ਤੁਹਾਨੂੰ ਪਤਾ ਹੋਵੇ, ਜੇਲ੍ਹ ਦੇ ਵੀ ਕਾਫੀ ਬੋਰਡ ਵਾਲੇ ਆ ਜਾਂਦੇ ਨੇ ਕਾਫੀ ਜ਼ਿਆਦਾ। ਨੈਚੁਰਲੀ ਸਿੰਗਲ ਹੈਂਡਡ ਬੰਦੇ ਨੂੰ ਕਈ ਵਾਰ ਓਵਰਲੋਡਿੰਗ ਹੋ ਜਾਂਦੀ ਹੈ ਕੰਮ ਦੀ ਤੇ 1-2 ਮਿੰਟ ਚੀਜ਼ਾਂ ਅੱਗੇ ਪਿੱਛੇ ਹੋ ਜਾਂਦੀਆਂ ਨੇ।
ਮੈਂ ਐਗਰੀ ਹਾਂ ਡਾਕਟਰ ਸਾਹਿਬ, ਮੇਰਾ ਸਵਾਲ ਸਿਰਫ ਇਹ ਸੀਗਾ ਵੀ ਡਾਕਟਰ ਜੇ ਹੈਲਪ ਲੈਂਦੇ ਆ ਤਾਂ ਉੱਥੇ ਜਿਹੜੇ ਸਟਾਫ ਨੇ, ਨਰਸਿਸ ਨੇ ਜਾਂ ਬਾਕੀ ਸਟਾਫ ਹੈ, ਉਹਨਾਂ ਕੋਲੋਂ ਲੈਣੀ ਚਾਹੀਦੀ ਹੈ ਜਾਂ ਫੋਰਥ ਕਲਾਸ ਔਰ ਪੱਟੀਆਂ ਕਰਨ ਵਾਲੇ, ਝਾੜੂ ਪੋਚੇ ਕਰਨ ਵਾਲੇ ਕੋਲੋਂ ਇੱਦਾਂ ਦਾ ਕੰਮ ਕਰਾਉਣਾ ਚਾਹੀਦਾ?
ਨਹੀਂ, ਸਵੀਪਰ ਤੋਂ ਨਹੀਂ ਲੈਣੀ ਚਾਹੀਦੀ। ਇਹ ਕੰਮ ਪੈਰਾਮੈਡੀਕਲ ਦਾ, ਜਿਸ ਵਿੱਚ ਕਿ ਸਟਾਫ ਨਰਸ ਆ ਜਾਂਦੀ, ਹੱਦ ਦਰਜਾ 4 ਤੋਂ ਲੈ ਸਕਦੇ ਆ, ਠੀਕ ਹੈ। ਪਰ ਮੈਂ ਇਹਦੇ ਵਿੱਚ ਕੋਈ ਕੁਤਾਹੀ ਨਹੀਂ ਹੋਏਗੀ, ਇਹਦੇ ਮੈਂ ਪੂਰੀ ਤਰ੍ਹਾਂ ਇਹਦੀ ਜਾਂਚ ਕਰੂੰਗੀ।
ਸੋ ਨੈਕਸਟ ਉਹਨੇ ਚ ਕੀ ਅੱਗੇ ਕਾਰਵਾਈ ਕੀ ਹੈ ਜੀ, ਕੀ ਪ੍ਰੋਸੈਸ ਕੀ ਹੈ?
ਮੈਂ ਇਹਦਾ ਪ੍ਰੋਸੈਸ ਤੁਹਾਨੂੰ ਦੱਸਿਆ ਕਿ ਮੈਂ ਹੁਣ ਤੁਸੀਂ ਮੈਨੂੰ ਦੇ ਕੇ ਗਏ ਹੋ, ਮੈਂ ਇਹਦੀ ਡਿਟੇਲਸ ਮੰਗਵਾਉਂਗੀ, ਕੌਣ ਉਦੋਂ ਡਿਊਟੀ ਤੇ ਸੀ, ਉਹ ਟਾਈਮ ਕਿਹੜਾ ਸੀ, ਪੀਰੀਅਡ ਕਿਹੜਾ ਸੀ, ਕਿਹੜਾ ਸਟਾਫ ਡਿਊਟੀ ਤੇ ਸੀ, ਤੇ ਮੈਂ ਬਕਾਇਦਾ ਇਹਦਾ ਪੂਰਾ ਤੁਹਾਨੂੰ ਦੱਸਿਆ ਵੀ ਪੂਰੀ ਇਹਦੀ ਛਾਨਬੀਨ ਕਰੂੰਗੀ।
ਡਾਕਟਰ ਸਾਹਿਬ, ਲਾਸਟ ਸਵਾਲ। ਅਕਸਰ ਦੇਖਣ ਚ ਆਉਂਦਾ ਹੈ ਕਿ ਜਦੋਂ ਕੋਈ ਇੱਦਾਂ ਦਾ ਮਾਮਲਾ ਹੁੰਦਾ ਹੈ, ਚਾਹੇ ਕਿਸੇ ਡਾਕਟਰ ਦੇ ਖਿਲਾਫ ਕੋਈ ਕੰਪਲੇਂਟ ਹੁੰਦੀ ਹੈ ਜਾਂ ਕਿਸੇ ਸਟਾਫ ਦੇ ਖਿਲਾਫ ਹੁੰਦੀ ਹੈ, ਆਮ ਤੌਰ ਤੇ ਉਹਦੇ ਵਿੱਚ ਜਾਂਚ ਹੁੰਦੀ ਹੈ, ਜਾਂਚ ਤੋਂ ਬਾਅਦ ਮਾਮਲਾ ਠੰਡੇ ਬਸਤੇ ਚਲਾ ਜਾਂਦਾ ਹੈ। ਕੀ ਇਸ ਮਾਮਲੇ 'ਚ ਕਾਰਵਾਈ ਹੋਏਗੀ ਜਾਂ ਠੰਡੇ ਬਸਤੇ ਜਾਏਗਾ?
ਨਹੀਂ, ਐਸਾ ਨਹੀਂ ਹੋਏਗਾ, ਐਸਾ ਨਹੀਂ ਹੋਏਗਾ। ਨਹੀਂ ਤਾਂ ਮੈਂ ਸਾਹਿਬ ਨੂੰ ਵੀ ਲਿਖ ਕੇ ਦਊਂਗੀ। ਜਿਵੇਂ ਤੁਹਾਨੂੰ ਪਤਾ ਸਾਡੇ ਜਿਹੜੇ ਨਵੇਂ ਸਾਹਿਬ ਆਏ ਨੇ, ਉਹ ਵੀ ਬਿਲਕੁਲ, ਪਹਿਲਾਂ ਡਾਕਟਰ ਹਤਿੰਦਰ ਵੀ ਤੇ ਹੁਣ ਸਰ ਵੀ ਬਹੁਤ ਜ਼ਿਆਦਾ ਪੇਸ਼ੈਂਟਸ ਦੇ ਬਾਰੇ ਇਸ ਤਰ੍ਹਾਂ ਨਹੀਂ ਹੈ ਕਿ ਉਹ ਹੈਲਥ ਨਾਲ ਕੰਪਰੋਮਾਈਜ਼ ਬਿਲਕੁਲ ਵੀ ਨਹੀਂ ਹੋਊਗਾ ਤੇ ਇਹਦੇ ਬਾਰੇ ਮਤਲਬ ਸਟ੍ਰਿਕਟ ਐਕਸ਼ਨ ਲਿੱਤਾ ਜਾਊਗਾ ਜੇ ਇਹ ਰਿਪੀਟ ਹੋਇਆ। ਇਹ ਨਾ ਹੋਵੇ, ਇਹਦੇ ਬਾਰੇ ਵੀ ਹਦਾਇਤਾਂ ਦਿੱਤੀਆਂ ਜਾਣਗੀਆਂ।
ਸੋ ਸਾਡੇ ਨਾਲ ਮੌਜੂਦ ਸੀਗੇ ਜਿਹੜੇ ਐਸਐਮਓ ਨੇ ਸਿਵਲ ਹਸਪੀਟਲ ਦੇ ਡਾਕਟਰ ਮਨਦੀਪ ਸਿੱਧੂ, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਹੁਣ ਜਾਂਚ ਹੋਏਗੀ ਔਰ ਉਹਨਾਂ ਦਾ ਵੀ ਕਹਿਣਾ ਕਿ ਕਾਰਵਾਈ ਵੀ ਹੋਏਗੀ। ਪਰ ਹੁਣ ਦੇਖਣਾ ਇਹ ਹੈ ਇਸ ਮਾਮਲੇ ਦੇ ਵਿੱਚ ਕਿ ਜਿਸ ਤਰੀਕੇ ਨਾਲ ਅੱਗੇ ਕੰਪਲੇਂਟਸ ਹੁੰਦੀਆਂ ਨੇ, ਕਈ ਮਤਲਬ ਉਹਦੇ 'ਚ ਕਮੇਟੀਆਂ ਬਣਦੀਆਂ, ਜਾਂਚ ਹੁੰਦੀ ਹੈ, ਲੇਕਿਨ ਕਾਰਵਾਈ ਜਿਹੜੀ ਠੰਡੇ ਬਸਤੇ ਜਾਂਦੀ ਹੈ। ਹੁਣ ਇਸ ਮਾਮਲੇ 'ਚ ਕਾਰਵਾਈ ਹੁੰਦੀ ਹੈ ਜਾਂ ਨਹੀਂ, ਇਹ ਆਉਣ ਵਾਲਾ ਟਾਈਮ ਦੱਸੇਗਾ। ਸੋ ਇਸੇ ਤਰ੍ਹਾਂ ਦੀ ਹੋਰ ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਮੈਂ vinaydua, ਕੈਮਰਾਮੈਨ ਬੱਲੂ ਦੇ ਨਾਲ, tv7 Punjab, ਤੁਹਾਡਾ ਆਪਣਾ।